ਹਾਂਜੀ, ਅੱਜ ਅਸੀਂ ਦਿਆਲਪੁਰੇ ਦੀ ਧਰਤੀ ਤੇ ਖੜ੍ਹੇ ਹਾਂ, ਜੋ ਕਿ ਤੁਹਾਡੇ ਸਾਹਮਣੇ ਮੋਟਰ ਚੱਲ ਰਹੀ ਆ, ਕਣਕ ਨੂੰ ਪਾਣੀ ਲਾ ਰਹੇ ਆ। ਇਹ 3 ਕਿੱਲਿਆਂ ਦਾ ਰੌਲਾ, ਇੱਥੇ ਰੌਲਾ ਵੀ ਕੋਈ ਨਹੀਂਗਾ। ਇਹ ਭਦੌੜ ਦੇ ਬੰਦਿਆਂ ਨੇ ਅੱਜ ਤੋਂ 19 ਸਾਲ ਪਹਿਲਾਂ ਜ਼ਮੀਨ ਖਰੀਦੀ ਸੀ ਤੇ 19 ਸਾਲ ਤੋਂ ਲੈ ਕੇ ਉਹਨਾਂ ਦਾ ਕਬਜ਼ਾ, ਉਹੀ ਵਾਹੁੰਦੇ ਬੀਜਦੇ ਆਉਂਦੇ ਆ। ਤੇ ਹੁਣ ਜਿਵੇਂ ਜਿਉਂਦ ਪਿੰਡ ਦੇ ਵਿੱਚ ਸਰਕਾਰ ਧਨਾਢਾਂ ਨਾਲ ਖੜ੍ਹ ਕੇ ਉਹ ਸਰਦਾਰਾਂ ਨੂੰ ਜ਼ਮੀਨ ਦਵਾ ਰਹੀ ਹੈ ਜਿਉਂਦ ਪਿੰਡ ਦੀ। ਅਦਾਲਤ ਨੇ ਗਲਤ ਫੈਸਲੇ ਕਰਤੇ। ਅਦਾਲਤਾਂ ਅਕਸਰ ਧਨਾਢਾਂ ਦੇ ਨਾਲ ਹੀ ਖੜ੍ਹਦੀਆਂ ਹੁੰਦੀਆਂ ਨੇਗੀਆਂ। ਪਹਿਲਾਂ ਵੀ ਆਪਾਂ ਦੇਖਦੇ ਆਉਂਦੇ ਆ, ਆਮ ਲੋਕਾਂ ਨੂੰ ਨਪੀੜਦੀਆਂ ਨੇ, ਕੁਚਲਦੀਆਂ ਨੇ। ਸੋ ਅਸੀਂ ਇੱਥੇ ਵੀ ਐਂ ਹੋਇਆ ਵਾ, ਅਦਾਲਤ ਨੇ ਫੈਸਲਾ ਦਿੱਤਾ ਹੋਇਆ ਕਿ ਇਹ ਜਿਹੜੀ ਜ਼ਮੀਨ ਆ, ਇਹ ਦਿਆਲਪੁਰੇ ਭਾਈ ਕੇ ਸਰਦਾਰ ਦੀ ਹੈ ਤੇ ਉਹਦੇ ਹੱਕ 'ਚ ਫੈਸਲਾ ਸੁਣਾ ਕੇ ਉਹਨਾਂ ਨੂੰ ਦਬਾਉਣਾ ਚਾਹੁੰਦੇ ਆ। ਪਰ ਅਸੀਂ ਕਹਿੰਦੇ ਆ ਇਹ ਜ਼ਮੀਨ ਹਲ ਵਾਹ ਦੀ ਹੈ, ਕਿਉਂਕਿ 19-20 ਸਾਲ ਤੋਂ ਇਹਨਾਂ ਦਾ ਕਬਜ਼ਾ ਗਾ, 4 ਸਾਲਾ ਇਹਨਾਂ ਦੇ ਨਾਂ ਆ, ਇੰਤਕਾਲ ਇਹਨਾਂ ਦੇ ਨਾਂ ਆ, ਗਰਦੌਰੀਆਂ ਇਹਨਾਂ ਦੇ ਨਾਂ ਆ। ਸਾਰਾ ਕੁਝ ਕੋਲੇ ਹੋਣ ਦੇ ਬਾਵਜੂਦ ਵੀ ਅਦਾਲਤ ਪਤਾ ਨਹੀਂ ਕਿਉਂ ਇਹਨਾਂ ਨੂੰ ਕਹਿ ਰਹੀ ਆ ਕਿ ਜ਼ਮੀਨ ਸਰਕਾਰ ਦੀ ਆ ਤੇ ਉਹ ਧਨਾਢ ਬੰਦਾ ਗਾ, ਉਹ ਧਨਾਢ ਬੰਦੇ ਦਾ ਪੱਖ ਪੂਰ ਰਹੀ ਆ ਅਦਾਲਤ। ਪਰ ਇਹ ਕਬਜ਼ਾ ਸਾਡਾ ਗਾ, ਸਾਡਾ ਹੀ ਰਹੂਗਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹਮੇਸ਼ਾ ਕਿਸਾਨਾਂ ਦੇ ਨਾਲ ਖੜ੍ਹਦੀ ਆਈ ਆ ਤੇ ਖੜੂਗੀ। ਜਿੱਥੇ ਵੀ ਧਨਾਢ ਜਗੀਰਦਾਰ ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਕੋਸ਼ਿਸ਼ ਕਰਨਗੇ, ਉੱਥੇ ਅਸੀਂ ਆਪ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਖੜ੍ਹ ਕੇ ਉਹਨਾਂ ਦੀਆਂ ਜ਼ਮੀਨਾਂ ਦਾ ਜਿਹੜਾ ਮਾਲਕੀ ਹੱਕ ਆ ਉਹ ਬਰਕਰਾਰ ਰੱਖਾਂਗੇ। ਤੇ ਅੱਜ ਵੀ ਇਹ ਪਹਿਲਾਂ ਬੀਜੀ ਵੀ ਅਸੀਂ ਸੀ ਤੇ ਅੱਜ ਪਾਣੀ ਵੀ ਅਸੀਂ ਲਾ ਰਹੇ ਹਾਂ, ਮੋਟਰ ਤੁਹਾਡੇ ਸਾਹਮਣੇ ਚੱਲ ਰਹੀ ਆ। ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦਵਾਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਅਸੀਂ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦਵਾਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਬੋਲ ਕੇ, ਮੈਂ ਡਰਦੀ ਡੁਰਦੀ ਨਹੀਂ ਆਏ, ਬੋਲ।
ਮੈਂ ਡਰਦੀ ਡੁਰਦੀ ਨਹੀਂ ਬਾਈ। ਮੈਂ ਇਹਨਾਂ ਨੂੰ ਕਹਿਤਾ ਵੀ ਭਾਵੇਂ ਤੁਸੀਂ ਪਰੇ ਹੋ ਜਾਓ, ਮੈਂ ਕੱਲੀ ਹੋਈ ਇੱਕ ਹੀ ਖੇਤੀ ਕਰੂੰਗੀ, ਪਰ ਮੈਂ ਜਿਹੜਾ ਉਹ ਧਨਾਢ ਆਪਦੀ ਨਾਦਰਸ਼ਾਹੀ ਤੇ ਸਾਨੂੰ ਡਰਾਉਣਾ ਚਾਹੁੰਦਾ, ਮੈਂ ਉਸ ਤੋਂ ਡਰਦੀ ਨਹੀਂ। ਮੈਂ ਆਪਦੀ ਕਣਕ ਆ ਜਿਹੜੀ ਆਪ ਪਾਣੀ ਲਾਊਂ, ਅਸੀਂ ਬਰੋਬਰ ਖੜਾਂਗੇ। ਇਹੀ ਜਿਹੀ ਗੱਲ ਨਹੀਂ, ਅਸੀਂ ਉਹ ਜਥੇਬੰਦੀ ਦੇ ਆ ਜਿਹੜੀ ਹੱਕ ਸੱਚ ਤੇ ਪਹਿਰਾ ਦਿੰਦੀ ਆ, ਹਮੇਸ਼ਾ ਗਰੀਬਾਂ ਮਜ਼ਲੂਮਾਂ ਦੇ ਨਾਲ ਖੜ੍ਹੀ ਆ ਜਥੇਬੰਦੀ। ਭਗਤ ਸਿੰਘ ਤੇ ਬਾਬੇ ਨਾਨਕ ਦੀ ਸੋਚ ਤੇ ਚੱਲਣ ਵਾਲੀ ਜਥੇਬੰਦੀ ਆ। ਅਸੀਂ ਉਹਦੇ ਕਾਰਕੁਨ ਆ, ਸਾਨੂੰ ਸਾਰਾ ਕੁਝ ਜਥੇਬੰਦੀ ਨੇ ਸਿਖਾਤਾ। ਹੁਣ ਅਸੀਂ ਡਰਦੇ ਨਹੀਂ, ਭਾਵੇਂ ਸਾਡੇ ਮੂਹਰੇ ਕਿੱਡੇ ਵੀ ਹਾਕਮ ਆ ਜਾਣ, ਪਰ ਅਸੀਂ ਡਟ ਕੇ ਅੱਜ ਵੀ ਲਲਕਾਰ ਕੇ ਕਹਿੰਦੇ ਆ ਵੀ ਅਸੀਂ ਕਿਸੇ ਤੋਂ ਡਰਦੇ ਨਹੀਂ, ਭਾਵੇਂ ਕੋਈ ਇੱਥੇ ਵੱਡੀਆਂ ਜਾਇਦਾਦਾਂ ਵਾਲੇ ਨੇ, ਭਾਵੇਂ ਧਨਾਢ ਆ, ਭਾਵੇਂ ਸਰਕਾਰ ਉਹਨਾਂ ਦੀ ਆ, ਕਾਰਪੋਰੇਟਾਂ ਦੇ ਹਮੇਸ਼ਾ ਹੀ ਪੱਖ 'ਚ ਪੂਰਦੀ ਆਈ ਆ, ਪਰ ਅੱਜ ਅਸੀਂ ਜਿਹੜਾ ਪਾਣੀ ਆਪਦੀ ਜਥੇਬੰਦੀ ਦੇ ਜ਼ੋਰ ਤੇ ਆਪਦਾ ਦੁਬਾਰੇ ਜਿਹੜਾ ਕਬਜ਼ਾ ਗਾ, ਜਥੇਬੰਦੀ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜਾ ਸਾਡਾ ਮੁੜ ਕਬਜ਼ਾ ਹੋਇਆ ਆਪਦੀ ਜ਼ਮੀਨ ਦੇ ਉੱਤੇ ਅਸੀਂ ਪਾਣੀ ਲਾ ਰਹੇ ਅੱਜ ਕਣਕ ਨੂੰ। ਵੱਡੀ ਗਿਣਤੀ ਦੇ ਵਿੱਚ ਮਾਵਾਂ ਭੈਣਾਂ ਵੀ ਆਈਆਂ ਵੀਆਂ ਨੇ ਤੇ ਸਾਡੇ ਵੀਰ ਤੇ ਜਿਹੜੇ ਸਾਡੇ ਬਲਾਕ ਦੇ ਆਗੂ ਵੀ ਆਏ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡਾ ਪਾਣੀ ਲੱਗ ਰਿਹਾ ਹੈਗਾ ਕਣਕ ਨੂੰ।
ਇਹ ਸਨ ਜੀ ਸਾਡੀ ਭੈਣ ਬਿੰਦਰਪਾਲ ਕੌਰ ਭਦੌੜ, ਸਹਿਣਾ ਬਲਾਕ ਦੇ ਆਗੂ ਨੇ ਜੀ, ਜੋ ਕਿ ਇਹਨਾਂ ਦਾ ਦਿਆਲਪੁਰਾ ਵਿੱਚ ਜ਼ਮੀਨ ਦਾ ਰੌਲਾ ਸੀਗਾ, ਜਾਣੀ ਕਿ ਕਾਰਪੋਰੇਟਰ ਨੇ ਜਾਣ ਬੁੱਝ ਕੇ ਬਣਾਇਆ ਹੋਇਆ ਹੈਗਾ। ਉਹਦੇ ਤੇ ਅੱਜ ਜਥੇਬੰਦੀ ਉਗਰਾਹਾਂ ਵੱਲੋਂ ਪਾਣੀ ਲਵਾਇਆ ਜਾ ਰਿਹਾ ਜੀ। ਭੈਣ ਆਪ ਨੱਕੇ ਵੱਢਦੀ ਹੋਈ ਨਜ਼ਰ ਆ ਰਹੀ ਹੈ ਭਰਾਵੋ। ਭੈਣ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਇੰਨੇ ਨਿੱਡਰ ਹੋ ਕੇ ਆਪ ਖੇਤੀ ਕਰਨ ਦੀ ਵੀ ਤੁਹਾਨੂੰ ਦੱਸ ਚੁੱਕੇ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।